aam aadmi party ਦੇ ਵੱਲੋਂ ਜਿੱਥੇ ਲਗਾਤਾਰ ਨਗਰ ਕੌਂਸਲ ਦੇ ਵਿੱਚ ਆਪਣਾ ਪ੍ਰਧਾਨ ਦੇ ਲਗਾਉਣ ਦੀ ਜਿਹੜੀ ਹੈ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਉੱਥੇ ਹੀ ਉਹਨਾਂ ਨੂੰ ਇੱਕ ਵੱਡਾ ਜਿਹੜਾ ਬਲ ਉਸ ਸਮੇਂ ਮਿਲਿਆ ਜਦੋਂ ਰਾਜਪੁਰਾ ਵਾਈਸ ਪ੍ਰਧਾਨ, ਨਗਰ ਕੌਂਸਲ ਦੇ ਵਾਈਸ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਦੇ ਜਿਹੜੇ ਅਹੁਦੇ ਦੇ ਉੱਪਰ aam aadmi party ਦੇ ਜੋ ਕਾਰਜਕਰਤਾ ਨੇ, ਜਿਹੜੇ ਜੋ ਗਰਾਊਂਡ ਲੈਵਲ ਤੋਂ ਉੱਠੇ ਨੇ, ਉਹਨਾਂ ਦੇ ਵੱਲੋਂ ਜਿਹੜੇ ਹੈ ਹੁਣ ਨਗਰ ਕੌਂਸਲ ਦੀ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਗਈ ਹੈ। ਅਤੇ ਜੋ ਵਿਧਾਇਕਾ ਨੀਨਾ ਮਿੱਤਲ ਨੇ ਅਤੇ ਵਿਧਾਇਕਾ ਗੁਰ ਜੋ ਵਿਧਾਇਕ ਗੁਰਲਾਲ ਘਨੌਰ ਤੇ ਜੋ ਨਵੇਂ ਜਿਹੜੇ ਹੈ ਵਾਈਸ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ ਨੇ, ਉਹਨਾਂ ਦੇ ਵੱਲੋਂ ਵੀ ਜੋ ਆਸ਼ਵਾਸਨ ਦਿੱਤਾ ਗਿਆ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਸੌਂਪੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ। ਅਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਕਿ ਜੇਕਰ ਕੋਈ ਵੀ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਉਂਦਾ ਤਾਂ ਉਸ ਨੂੰ ਜੋ ਜਨਤਾ ਦੇ ਪਹਿਲ ਦੇ ਆਧਾਰ 'ਤੇ ਹੱਲ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ aam aadmi party ਦੇ ਜਿਹੜੇ ਆ ਕਾਰਜਕਰਤਾ ਵੱਡੀ ਗਿਣਤੀ ਦੇ ਵਿੱਚ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਪਹੁੰਚੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਆਪਣੇ ਜੋ ਅਸੀਂ ਜੋ ਉਹਨਾਂ ਦੇ ਪ੍ਰਧਾਨ ਜਿਹੜੇ ਚੁਣੇ ਗਏ ਨੇ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਨਗਰ ਕੌਂਸਲ ਦੇ, ਤੇ ਚੁਣੇ ਜਾਣ ਦੇ ਉੱਪਰ ਜਿਹੜੀ ਆਪਣੀ ਖੁਸ਼ੀ ਪ੍ਰਗਟਾਈ ਜਾ ਰਹੀ ਹੈ। ਭੰਗੜੇ ਪਾਏ ਜਾਣ ਤੇ ਢੋਲ ਦੇ ਨਾਲ ਜਿਹੜੀ ਆਪਣੀ ਖੁਸ਼ੀ ਦਾ ਇਜ਼ਹਾਰ ਜਿਹੜਾ ਕੀਤਾ ਜਾ ਰਿਹਾ।
ਡਿਪਟੀ ਕਮਿਸ਼ਨਰ ਪਟਿਆਲਾ ਜੀ ਦੇ ਆਦੇਸ਼ਾਂ ਅਨੁਸਾਰ ਅੱਜ ਜਿਹੜੀ ਹੈ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਨਗਰ ਕੌਂਸਿਲ ਰਾਜਪੂਰਾ ਦੀ ਚੋਣ ਕਰਵਾਈ ਗਈ ਹੈ। ਇਹ ਚੋਣ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਹੋਈ ਹੈ। ਇਸ ਦੇ ਵਿੱਚ ਜਿਹੜੇ ਮਿਸਟਰ ਜੈ ਕਿਸ਼ਨ ਅਗਰਵਾਲ ਜੀ ਸੀਗੇ ਤੇ ਨੰਬਰ ਦੋ ਰਵਿੰਦਰ ਸਿੰਘ ਜੀ ਜੀ ਦੋਨਾਂ ਹੀ ਜਿਹੜੇ ਕੈਂਡੀਡੇਟ ਨੇ, ਉਹ ਵੀਹ ਦੀ ਵੋਟਾਂ ਤੋਂ ਜਿਹੜੇ ਹੈ ਟੋਟਲ ਜਿਹੜੇ ਇਕੱਤੀ ਵੋਟਾਂ ਸੀਗੀਆਂ, ਉਸ ਤੋਂ ਇੱਕ ਨੇ ਕਾਸਟ ਨਹੀਂ ਕੀਤੀ, ਵੀਹ ਵੋਟਾਂ ਇਹਨਾਂ ਨੂੰ ਪ੍ਰਾਪਤ ਹੋਈਆਂ ਤੇ ਦੂਸਰੀ ਪਾਰਟੀ ਨੂੰ ਜਿਹੜੀਆਂ ਦਸ ਵੋਟਾਂ ਪ੍ਰਾਪਤ ਹੋਈ ਸੀਗੀਆਂ। ਇਸ ਤਰ੍ਹਾਂ ਦੋਨਾਂ ਹੀ ਇਹਨਾਂ ਜਿਹੜੇ ਹੈ ਅਹੁਦੇਦਾਰ ਹੈ, ਇਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ।
ਦੂਜੇ ਵੱਲੋਂ ਕੌਣ ਕੈਂਡੀਡੇਟ ਸੀ ਦੂਜੀ ਪਾਰਟੀ ਵੱਲੋਂ?
ਉਹਨਾਂ ਵੱਲੋਂ ਇੱਕ ਤਾਂ ਪਹਿਲੇ ਪ੍ਰਧਾਨ ਜਿਹੜੇ ਹੈਗੇ ਮਿਸਟਰ ਨਾਗੀ ਸੀਗੇ ਤੇ ਦੂਸਰੇ ਰਘੁਨੰਦਨ ਗੁਪਤਾ ਜੀ ਸੀਗੇ, ਹੋਰ ਸੀਗੇ।
ਦੀ ਮਿਆਦ ਖਤਮ ਹੋ ਚੁੱਕੀ ਸੀ, ਤਾਂ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਦੇ ਹੁਕਮਾਂ ਅਨੁਸਾਰ ਅੱਜ ਸਾਡੇ ਐਸਡੀਐਮ ਸਾਹਿਬ ਨੇ ਚੋਣ ਕਰਵਾਈ ਹੈ। ਤਾਂ ਉਸ ਚੋਣ ਵਿੱਚ ਜੋ ਚੋਣ ਪ੍ਰਕਿਰਿਆ ਹੁੰਦੀ ਹੈ, ਉਹਨੂੰ ਪੂਰਾ ਫਾਲੋ ਕਰਦੇ ਹੋਏ ਐਸਡੀਐਮ ਸਾਹਿਬ ਨੇ ਤਾਂ ਜਿਵੇਂ VOTING ਕਰਵਾਈ, ਤਾਂ ਉਸ ਵਿੱਚ ਇਕੱਤੀਆਂ ਚੋਂ ਵੀਹ ਮੈਂਬਰਾਂ ਦੀ ਵੀਹ ਮੈਂਬਰਾਂ ਨੇ ਵੋਟ ਜੈ ਕ੍ਰਿਸ਼ਨ ਅਗਰਵਾਲ ਜੀ ਨੂੰ ਐਜ਼ ਏ ਸੀਨੀਅਰ ਵਾਈਸ ਪ੍ਰਧਾਨ ਪਾਈ ਔਰ ਵੀਹ ਮੈਂਬਰਾਂ ਨੇ ਹੀ ਐਜ਼ ਏ ਵਾਈਸ ਪ੍ਰਧਾਨ ਰਵਿੰਦਰ ਸਿੰਘ ਐਡਵੋਕੇਟ ਜੀ ਨੂੰ ਵੋਟਾਂ ਪਾਈਆਂ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਦੇਵਾਂਗੇ ਕਿ ਅੱਜ ਰਾਜਪੁਰਾ ਨੂੰ ਨਵਾਂ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਮਿਲੇ ਹੈ, ਤਾਂ ਸਾਰੇ ਇੱਕੋ ਹੀ ਵਾਅਦਾ ਕਰਕੇ ਆਏ ਨੇ ਕਿ ਲੋਕਾਂ ਦੇ ਕੰਮ ਕਰਨੇ ਹੈ। ਕੰਮ ਪਹਿਲਾਂ ਵੀ ਕਰ ਰਹੇ ਨੇ, ਹੁਣ ਕੰਮ ਹੋਰ ਤੇਜ਼ੀ ਨਾਲ ਹੋਣਗੇ। ਸਾਡਾ ਇੱਕੋ ਹੀ ਮਕਸਦ ਹੈ ਕਿ ਰਾਜਪੁਰੇ ਦਾ ਜਿਹੜਾ ਵੀ ਮਿਊਨਿਸਪਲ ਏਰੀਆ ਹੈ, ਇਹ 'ਚ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਵੱਧ ਤੋਂ ਵੱਧ ਕੰਮ ਕੀਤੇ ਜਾਣ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਲਾਲ ਘਨੌਰ ਤੇ ਅੱਜ ਅਸੀਂ ਰਾਜਪੁਰਾ ਦੇ ਵਿੱਚ ਜਿਹੜੀ ਕਮੇਟੀ ਦੀ ਚੋਣ ਦੇ ਲਈ ਵਾਈਸ ਚੇਅਰਮੈਨ ਤੇ senior vice chair ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਦੇ ਲਈ ਆਏ ਸੀ।
ਸੀਨੀਅਰ ਵਾਈਸ ਸੀਨੀਅਰ vice ਪ੍ਰਧਾਨ।
ਅਗਰਵਾਲ ਸਾਹਿਬ ਤੇ ਸਾਡਾ ਛੋਟਾ ਵੀਰ ਰਵਿੰਦਰ, ਇਹਨਾਂ ਦੀ ਜਿਹੜੀ ਚੋਣ ਹੋਈ ਹੈ, ਨਿਰਪੱਖ ਚੋਣ ਹੋਈ ਹੈ। ਐਸਡੀਐਮ ਸਾਹਿਬ ਵਿੱਚ ਹਾਜ਼ਰ ਸੀ, ਸਾਰੇ ਜਿਹੜੇ ਐਮਸੀ ਸਾਹਿਬਾਨ। ਸੋ ਸਾਡੇ ਦੋਨਾਂ ਹੀਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਸਾਡੀ ਭੈਣ ਨੀਨਾ ਮਿੱਤਲ ਜੀ ਤੇ ਇਹਨਾਂ ਦੇ ਸਾਰੇ aam aadmi party ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ ਨਵੇਂ ਦੋ ਚਿਹਰੇ, ਕਿਉਂਕਿ ਰਵਿੰਦਰ ਬਹੁਤ ਲੰਮੇ ਸਮੇਂ ਤੋਂ aam aadmi party ਦੀ ਸੇਵਾ ਕਰ ਰਿਹਾ। ਸੋ ਅੱਜ ਇਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਆਸ ਕਰਦੇ ਹਾਂ ਕਿ ਇਹ ਜਿਹੜੀਆਂ ਦੋਨੋਂ ਜ਼ਿੰਮੇਵਾਰੀਆਂ ਨੇ, ਇਹ aam aadmi party ਦੇ ਲਈ ਕਾਰਾਗਰ ਸਿੱਧ ਹੋਣਗੀਆਂ। ਸੋ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਅੱਜ ਜੋ ਇਹ ਪ੍ਰੋਸੈਸ ਦੇਖਿਆ, ਸਿਸਟਮ ਦੇਖਿਆ aam aadmi party ਦਾ, ਇੱਥੇ ਬਾਕੀ ਵਰਕਰ ਦੀ ਬਹੁਤ ਜ਼ਿਆਦਾ ਇੱਜ਼ਤ, ਮਾਨ, ਸਨਮਾਨ ਉਸ ਨੂੰ ਮਿਲਦਾ ਹੈ, ਜੋ ਕਿ ਅੱਜ ਮੈਨੂੰ ਵੀ ਦਿਆ ਗਿਆ ਹੈ। aam aadmi party 'ਚ ਮੈਨੇ ਜੁਆਇਨ ਕੀਤੀ ਤੇ ਅੱਜ ਮੈਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੱਲੋਂ ਰਾਜਪੁਰੇ ਦੀ ਐਮਐਲਏ ਮੈਡਮ ਨੀਨਾ ਮਿੱਤਲ ਨੇ ਅਨਾਉਂਸ ਕੀਤਾ। ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਭ ਨੇ ਮੈਨੂੰ ਇਸ ਦਾ ਸਹਿਯੋਗ ਦਿੱਤਾ। ਮੈਂ ਇਹਨਾਂ ਦਾ ਹਮੇਸ਼ਾ ਹੀ ਰਿਣੀ ਰਹਾਂਗਾ ਕਿ aam aadmi party ਨੇ ਮੈਨੂੰ ਸ਼ਹਿਰ ਦੀ ਸੇਵਾ ਕਰਨ ਲਈ ਜੋ ਅੱਜ ਤਾਜ ਪਹਿਨਾਇਆ, ਮੈਂ ਉਸ ਤਾਜ ਦੀ ਹਮੇਸ਼ਾ ਰੱਖਿਆ ਕਰਾਂਗਾ ਔਰ ਮਾਣ ਰੱਖਾਂਗਾ ਔਰ ਸ਼ਹਿਰ ਵਾਸੀਆਂ ਦੀ ਸੇਵਾ ਕਰਾਂਗਾ।
ਅੱਜ ਅੱਜ aam aadmi party ਦੇ ਇੱਕ ਅਦਨੇ ਜਿਹੇ ਸਿਪਾਹੀ ਨੂੰ ਭੈਣ ਨੀਨਾ ਮਿੱਤਲ ਜੀ ਨੇ ਇੰਨੇ ਵੱਡੇ ਮਾਣ ਬਖਸ਼ਿਆ, ਇੰਨੇ ਵੱਡੇ ਅਹੁਦੇ 'ਤੇ ਮਾਣ ਬਖਸ਼ਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਦਾ, ਰਿਣੀ ਹੈ, ਬਹੁਤ ਬਹੁਤ ਧੰਨਵਾਦ ਐਮ ਐਲ ਏ ਸਾਹਿਬ ਦਾ। ਅਤੇ ਇਹ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਉਣ ਵਾਲੇ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਜਗਾਉਂਦੀ ਹੈ ਕਿ ਇੱਕ ਛੋਟੇ ਜਿਹੇ ਬੂਥ ਵਰਕਰ ਤੋਂ ਲੈ ਕੇ ਬੰਦਾ ਕਿੱਥੇ ਕਿੱਥੇ ਤੱਕ ਪਹੁੰਚ ਸਕਦਾ। ਅਤੇ ਇਹੀ ਪਾਰਟੀ ਹੈ ਜਿਹੜੀ ਆਪਣੇ ਵਰਕਰਸ ਦੀ, ਆਪਣੇ ਪਾਰਟੀ ਦੇ ਸੰਗਠਨ ਦੀ ਜਿਹੜੀ ਉਹ ਕਦਰ ਕਰਦੀ ਹੈ। ਬਹੁਤ ਬਹੁਤ ਧੰਨਵਾਦ ਹੈ ਭੈਣ ਨੀਨਾ ਮਿੱਤਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਅੱਜ ਇੱਕ ਅਦਨੇ ਜਿਹੇ ਵਰਕਰ ਨੂੰ ਵਾਈਸ ਪ੍ਰਧਾਨ ਦੀ ਚੇਅਰ ਦੇ ਉੱਪਰ ਬਿਠਾਇਆ। ਕੋਸ਼ਿਸ਼ ਕਰਾਂਗਾ ਕਿ ਭੈਣ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਚੱਲ ਕੇ ਸ਼ਹਿਰ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਵਾਸਤੇ ਕੰਮ ਕਰਾਂ। ਬਹੁਤ ਬਹੁਤ ਧੰਨਵਾਦ।
ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਧੀਮਾਨ, ਐਕਸ਼ਨ ਪੰਜਾਬ ਚੈਨਲ, ਰਾਜਪੁਰਾ।